ਸਾਡੇ ਪਿੰਡ ਮਾਰ ਲਿਆ ਕਰ ਗੇੜਾ ਨੀ, ਯਾਰ ਤਾਂ ਮੋਟਰ ਉੱਤੇ ਰਹਿੰਦੇ ਕੱਲੇ ਆ। ਆਹ! ਫਸਲ ਵੀ ਚੰਗੀ ਆ। ਦੇ ਕੇ ਨਾ ਵਿਆਜ ਬੂਜ ਤੇ ਪੈਸੇ ਐਤਕੀ ਖਾਵਾਂਗੇ ਗੁਆਂਢੀ ਦਾ। ਹੋ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਹੋ ਇੱਕ ਝਾਕਾ ਸੋਹਣੀਆਂ ਨਾਰਾਂ ਦਾ, ਮਿੱਤਰਾਂ ਨੂੰ ਸ਼ੌਂਕ। ਕਿਵੇਂ ਆ ਪਟੋਲਿਆ? ਉਹ ਜੱਟ ਦੇ ਕਰਮਾਂ 'ਚ ਤਾਂ ਸਰਦਾਰੀ ਲਿਖੀ ਆ। ਓਏ ਇੱਧਰ ਗਰੀਬ ਕੰਮ ਕਰੀ ਜਾਂਦੇ ਆ, ਆਪਾਂ ਵਿਹਲੇ ਆ ਇਸ਼ਤੇ ਆ। ਤੂੰ ਦੱਸ ਫਿਰ, ਉਹ ਕਿੱਦੇ ਆਵਾਂ ਤੇਰੇ ਕੋਲ ਗੇੜਾ ਮਾਰਨ? ਪੈਸੇ ਪੂਸੇ ਦੀ ਕੋਈ ਘਾਟ ਨਹੀਂ। ਹਾਂ, ਉਹ ਜਿਹਦੇ ਕਰਮਾਂ 'ਚ ਰੱਬ ਨੇ ਸਰਦਾਰੀ ਲਿਖੀ ਹੋਵੇ,
ਮੈਨੂੰ ਲੱਗਦਾ ਸਰਦਾਰ ਸਾਹਿਬ ਆ ਗਏ ਆ।
ਉਹ ਤੋਂ ਕੌਣ ਖੋਲੂਗਾ? ਹਾਂ, ਠੀਕ ਆ।
ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਤੇਰੀ ਆ ਹਿੰਮਤ ਓਏ, ਜੱਟ ਦੇ ਬਰਾਬਰ ਬੈਠੇਗਾ? ਚੱਲ ਓਏ। ਸਰਦਾਰ ਸਰਦਾਰ ਹੀ ਹੁੰਦੇ ਆ ਤੇ ਗਰੀਬ ਗਰੀਬ ਹੀ ਹੁੰਦੇ ਆ। ਮੇਰੇ ਸਿਰ ਤੇ ਬਹਿੰਦਾ ਤੂੰ?
ਗਲਤੀ ਹੋ ਗਈ ਸਰਦਾਰ ਸਾਹਿਬ, ਬਹੁਤ ਵੱਡੀ ਗਲਤੀ ਹੋ ਗਈ ਸਰਦਾਰ ਸਾਹਿਬ, ਮਾਫ ਕਰ ਦਿਓ ਗਰੀਬ ਬੰਦਿਆਂ। ਬਹੁਤ ਵੱਡੀ ਗਲਤੀ ਹੋ ਗਈ ਸਰਦਾਰ ਜੀ, ਅੱਜ ਗਲਤੀ ਕਰ ਬੈਠਾ, ਦੁਬਾਰੇ ਕਦੇ ਤੁਹਾਡੇ ਬਰਾਬਰ ਬੈਠਣ ਦੀ ਹਿੰਮਤ ਨਹੀਂ ਕਰੂੰਗਾ ਸਰਦਾਰ ਜੀ। ਪਰ ਜਿਹੜੀ ਤੁਸੀਂ ਸਰਦਾਰੀਆਂ ਦੀ ਗੱਲ ਕਰਦੇ ਹੋ, ਜ਼ਮੀਨਾਂ ਦੀ ਗੱਲ ਕਰਦੇ ਹੋ, ਇਤਿਹਾਸ ਫਰੋਲ ਲਿਓ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਕਿ ਇਹ ਸਰਦਾਰੀਆਂ ਤੁਹਾਨੂੰ ਕਿਵੇਂ ਮਿਲੀਆਂ ਜੇ। ਊਂ ਤਾਂ ਤੁਸੀਂ ਆਪਦੇ ਆਪ ਨੂੰ ਸਿੱਖ ਕਹਾਣੇ ਆ ਸਰਦਾਰ ਜੀ, ਪਰ ਕਦੇ ਤੁਸੀਂ ਗੁਰਦੁਆਰਾ ਸਾਹਿਬ ਗਏ ਹੋ? ਕਦੇ ਵਿਚਾਰੀ ਆ ਬਾਬੇ ਨਾਨਕ ਦੀ ਬਾਣੀ? ਬਾਬੇ ਨਾਨਕ ਦੀ ਬਾਣੀ ਸਾਨੂੰ ਕੀ ਸਿਖਾਉਂਦੀ ਆ? ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਪੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਦੇ ਗੁਰਦੁਆਰਾ ਸਾਹਿਬ ਜਾਇਆ ਕਰੋ ਸਰਦਾਰ ਜੀ, ਇੰਨਾ ਹੰਕਾਰ ਮਾੜਾ ਹੁੰਦਾ। ਕੀ ਹੋਇਆ ਤੁਸੀਂ ਵੱਡੇ ਘਰੇ ਜਨਮ ਲੈ ਲਿਆ ਤੇ ਸਾਡਾ ਕੀ ਕਸੂਰ ਆ, ਅਸੀਂ ਮਾੜੇ ਘਰੇ ਜਨਮ ਲੈ ਲਿਆ। ਉਹ ਹੈ ਤਾਂ ਅਸੀਂ ਇੱਕ ਹੀ ਨਾ, ਹੈ ਤਾਂ ਅਸੀਂ ਇੱਕ ਹੀ। ਤੁਹਾਡੇ ਵਿੱਚ ਵੀ ਲਾਲ ਖੂਨ ਆ, ਮੇਰੇ ਵਿੱਚ ਵੀ ਲਾਲ ਖੂਨ ਆ, ਸਾਡੇ 'ਚ ਫਰਕ ਕੀ ਆ? ਸਿਰਫ ਅਮੀਰੀ ਗਰੀਬੀ ਦਾ ਇਹ ਕੋਈ ਫਰਕ ਨਹੀਂ ਆ। ਜੋ ਸਾਨੂੰ ਬਣਾਉਣ ਵਾਲੇ ਨੇ ਫਰਕ ਨਹੀਂ ਕੀਤਾ ਤੇ ਤੁਸੀਂ ਕੌਣ ਹੁੰਦੇ ਆ ਫਰਕ ਕਰਨ ਵਾਲੇ ਸਰਦਾਰ ਜੀ?
ਗੱਲ ਯਾਦ ਰੱਖੀ, ਅੱਜ ਜਿਹੜੀ ਸਰਦਾਰੀ ਤੂੰ ਘਮੰਡ ਕਰਦਾ ਨਾ, ਅੱਜ ਤੇਰੇ ਵਰਗੇ ਸਰਦਾਰ ਬੰਦੇ ਮੈਂ ਮੰਜਿਆਂ ਤੇ ਚੂਕਦੇ ਦੇਖਿਆ। ਔਲਾਦ ਵੀ ਤੁਹਾਡੀ ਤੁਹਾਨੂੰ ਪਾਣੀ ਨਹੀਂ ਦਿੰਦੀ। ਪਰ ਫਿਰ ਵੀ ਸਰਦਾਰਾ, ਛੋਟਾ ਮੂੰਹ ਵੱਡੀ ਗੱਲ ਕਹਿ ਚੱਲਿਆ, ਜੇ ਗਲਤੀ ਹੋਈ ਤਾਂ ਮਾਫ ਕਰੀ। ਮੈਂ ਚੱਲਿਆ ਜੀ ਆਪਣਾ ਪਾਣੀ ਲਾਉਣ। ਚੰਗਾ ਸਰਦਾਰ ਜੀ, ਮਾਫ ਕਰਿਓ ਜੀ।
ਗੱਲਾਂ ਤਾਂ ਇਹਦੀਆਂ ਮੈਨੂੰ ਸਹੀ ਲੱਗੀਆਂ। ਮੁੰਡਾ ਤਾਂ ਮੇਰਾ ਮੇਰੇ ਆਖੇ ਨਹੀਂ ਲੱਗਦਾ ਹੁਣ। ਕਿਤੇ ਇਹ ਨਾ ਹੋਵੇ ਮੇਰੀ ਉਮਰ ਜ਼ਿਆਦੇ ਹੋ ਜੇ, ਮੈਂ ਮੰਜੇ ਤੇ ਡਿੱਗ ਪਾਂ ਤੇ ਮੈਨੂੰ ਪਾਣੀ ਨਾ ਪੁੱਛੇ। ਗੱਲਾਂ ਤਾਂ ਮੈਂ ਵੀ ਸੁਣੀਆਂ ਵੀ ਫਲਾਨਾ ਅਜਮੇਰ ਕੀੜੇ ਪੈ ਕੇ ਮਰ ਗਿਆ, ਉਹਦੀ ਔਲਾਦ ਨੇ ਸਾਂਭਿਆ ਨਹੀਂ। ਸਹੀ ਕਹਿੰਦਾ ਬਾਈ ਇਹ। ਇਹ ਜਿਹੜੀਆਂ ਗਰੀਬੀ ਅਮੀਰੀ ਦੇ ਪੁਆੜੇ ਆ, ਮੈਂ ਜੱਟ ਆਂ, ਮੈਂ ਸਰਦਾਰ ਆਂ, ਇਹ ਕਾਹਦੀ ਮਾਣ ਆ? ਇਹ ਤਾਂ ਮਿੱਟੀ ਆ, ਇੱਥੇ ਰਹਿ ਜਾਣੀ ਆ। ਵਾਕਈ ਬਾਬੇ ਨਾਨਕ ਦੀ ਜਿਹੜੀ ਬਾਣੀ ਆ ਸੱਚ ਕਹਿੰਦੀ ਆ, ਨਹੀਂ ਸਾਨੂੰ ਗਰੀਬਾਂ ਦੇ ਨਾਲ ਐਂ ਕਰਨਾ ਚਾਹੀਦਾ। ਮਾਫ ਕਰੀਂ ਭਰਾਵਾ ਜੇ ਮੈਥੋਂ ਕੋਈ ਗਲਤੀ ਹੋ ਗਈ ਹੋਵੇ। ਅੱਜ ਤੂੰ ਮੇਰੀਆਂ ਜਿਹੜਾ ਜੱਟ ਪੁਣੇ ਦਾ, ਸਰਦਾਰ ਪੁਣੇ ਦਾ ਭੂਤ ਸਵਾਰ ਸੀਗਾ ਨਾ, ਉਹ ਲਾਹਤਾ। ਰੱਬ ਤੇਰਾ ਭਲਾ ਕਰੇ।